ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਈਸਵੀ ਨੂੰ ਸਿੱਖ ਜਗਤ ਦੇ ਵਿੱਚ ਉਦੋਂ ਖੁਸ਼ੀ ਦੀ ਲਹਿਰ ਦੌੜ ਉੱਠੀ ਜਦੋਂ ਇੱਕ ਬਜ਼ੁਰਗ ਨੇ ਦੁਨੀਆ ਦੀ ਸਭ ਤੋਂ ਲੰਬੀ ਰੇਸ ਪੂਰੀ ਕੀਤੀ ਤੇ ਇਹ ਰੇਸ ਪੂਰੀ ਕਰਨ ਵਾਲਾ ਉਹ ਸ਼ਖਸ ਪਹਿਲਾ ਸੀ ਤੇ ਸਾਡੇ ਲਈ ਮਾਣ ਵਾਲੀ ਗੱਲ ਇਹ ਸੀ ਕਿ ਉਹ ਸ਼ਖਸ ਸਿੱਖ ਸੀ। ਆਓ ਜਾਣੀਏ ਉਹ ਕੌਣ ਸੀ। ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ ਨਾ, ਤੇ ਗੁਰਬਾਣੀ ਨੇ ਇਹ ਗੱਲ ਸਾਨੂੰ ਸਮਝਾਈ ਹੈ ਕਿ ਜਿੱਥੇ ਅਸੀਂ ਨਾਮ ਜਪਣਾ ਆ, ਬੰਦਗੀ ਕਰਨੀ ਹੈ, ਉੱਥੇ ਇਹ ਜਿਹੜਾ ਸਰੀਰ ਆ ਨਾ ਸਾਡਾ, ਇਹ ਘੋੜੀ ਹੈ ਤੇ ਇਸ ਘੋੜੀ ਨੂੰ ਵੀ ਤੁਸੀਂ ਤੰਦਰੁਸਤ ਰੱਖਣਾ ਹੈ। ਤਾਂ ਹੀ ਬਾਬੇ ਨਾਨਕ ਨੇ ਸਾਨੂੰ ਕਿਰਤੀ ਬਣਾਇਆ ਸੀਗਾ, ਵਿਹਲੇ ਨਹੀਂ ਬਣਾਇਆ ਸੀਗਾ। ਜੇ ਤੁਸੀਂ ਵਿਹਲੇ ਬੈਠੇ ਰਹੇ ਤੇ ਸਰੀਰ ਆਪਣਾ ਖਰਾਬ ਕਰ ਲੋਗੇ, ਤੇ ਕਿਰਤੀ ਹੋਵੋਗੇ, ਤੁਹਾਡੇ ਹੱਡ ਪੈਰ ਹਿੱਲਣਗੇ, ਤੁਸੀਂ ਤੰਦਰੁਸਤ ਰਹੋਗੇ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਅੰਦਰ ਮੱਲ ਅਖਾੜੇ ਕਾਇਮ ਕਰਕੇ ਇਹ ਗੱਲ ਸਿੱਧ ਕਰ ਦਿੱਤੀ ਸੀਗੀ ਕਿ ਭਾਈ ਗੁਰੂ ਕਾ ਸਿੱਖ ਕੱਲਾ ਬਾਣੀ ਪੜ੍ਹਨ ਵਾਲਾ ਨਹੀਂ ਹੋਣਾ ਚਾਹੀਦਾ, ਗੁਰੂ ਕਾ ਸਿੱਖ ਸਰੀਰ ਕਰਕੇ ਵੀ ਚੰਗਾ ਰਿਸ਼ਟ ਪੁਸ਼ਟ ਚਾਹੀਦਾ ਆ। ਗੁਰੂ ਹਰਗੋਬਿੰਦ ਪਾਤਸ਼ਾਹ ਖੁਦ ਆਪ ਘੋਲ ਲੜਿਆ ਕਰਦੇ ਸੀਗੇ। ਇੱਥੇ ਪੈਂਦੇ ਖਾਂ ਵਰਗੇ, ਬਾਬੇ ਬਿਧੀ ਚੰਦ ਵਰਗੇ ਵੱਡੇ ਵੱਡੇ ਯੋਧੇ, ਵੱਡੇ ਵੱਡੇ ਪਹਿਲਵਾਨ ਗੁਰੂ ਘਰ 'ਚ ਹੋਏ ਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇਹਨਾਂ ਦੇ ਨਾਲ ਘੋਲ ਲੜਿਆ ਕਰਦੇ ਸੀਗੇ। ਮੇਰਾ ਕਹਿਣ ਦਾ ਭਾਵ ਸੰਗਤ ਜੀ ਇਹ ਹੈ ਕਿ ਗੁਰੂ ਕਾ ਸਿੱਖ ਜਿੱਥੇ ਅਧਿਆਤਮਿਕ ਦੁਨੀਆ ਦੇ ਵਿੱਚ ਪੂਰਾ ਚੜ੍ਹਦੀ ਕਲਾ ਵਾਲਾ ਚਾਹੀਦਾ ਸੀਗਾ, ਉੱਥੇ ਸੰਸਾਰਿਕ ਦੁਨੀਆ ਵਿੱਚ ਵੀ ਪੂਰਾ ਚੜ੍ਹਦੀ ਕਲਾ ਵਾਲਾ ਚਾਹੀਦਾ ਸੀਗਾ। ਸਿੱਖ ਆਪਣੇ ਸਰੀਰ ਦਾ ਖਿਆਲ ਰੱਖੇ, ਚੜ੍ਹਦੀ ਕਲਾ ਵਿੱਚ ਰਵੇ, ਕਦੇ ਵੀ ਸਿੱਖ ਵਿਹਲਾ ਨਾ ਬੈਠੇ। ਸਤਿਗੁਰ ਦੀ ਬਾਣੀ ਜਦੋਂ ਪੜ੍ਹੋਗੇ ਨਾ, ਸਤਿਗੁਰ ਨੇ ਗੱਲ ਆਖੀ ਹੈ ਕਿ ਮਖੱਟੂ ਹੋਏ ਕੈ ਕੰਨ ਪੜਾਏ, ਗੁਰਪੀਰ ਸਦਾਏ ਮੰਗਣ ਜਾਏ, ਤਾਂ ਕਿ ਮੂਲ ਨਾ ਲੱਗੀਏ ਪਾਏ। ਜਿਹੜੇ ਵਿਹਲੇ ਸਾਧ ਆ, ਇਹਨਾਂ ਦੇ ਤੁਸੀਂ ਮੱਥੇ ਤੱਕ ਨਹੀਂ ਲੱਗਣਾ। ਇਹ ਸਾਰੀ ਮੈਂ ਜਿਹੜੀ ਗੱਲ ਕੀਤੀ ਹੈ ਉਹਦਾ ਕਾਰਨ ਹੈ ਕਿ ਇੱਕ ਸੌ ਇੱਕ ਸਾਲ ਦੀ ਉਮਰ ਹੋਈ ਜਦੋਂ ਬਾਬਾ Fauja Singh ਦੀ। ਕੌਣ ਆ ਬਾਬਾ Fauja Singh? ਜਿਨ੍ਹਾਂ ਦਾ ਜਨਮ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਈਸਵੀ ਨੂੰ ਬਿਆਸ, ਜ਼ਿਲ੍ਹਾ ਜਲੰਧਰ ਦੇ ਵਿੱਚ ਹੁੰਦਾ ਆ। ਇੱਕ ਸੌ ਇੱਕ ਸਾਲ ਦੀ ਉਮਰ ਦੇ ਵਿੱਚ ਬਾਬਾ Fauja Singh ਨੇ ਲੰਡਨ ਦੇ ਵਿੱਚ ਮੈਰਾਥਨ ਨਾਮ ਦੀ ਦੌੜ ਦੇ ਵਿੱਚ ਸ਼ਾਮਲ ਹੋ ਕੇ ਪੱਚੀ ਕਿਲੋਮੀਟਰ ਦੀ ਦੌੜ ਨੂੰ ਸੱਤ ਘੰਟੇ ਉਣੰਜਾ ਮਿੰਟ ਦੇ ਵਿੱਚ ਤੈਅ ਕੀਤਾ ਤੇ ਜਿੱਤਿਆ। ਇੱਕ ਸੌ ਇੱਕ ਸਾਲ ਉਮਰ ਦਾ ਇਹ ਬਜ਼ੁਰਗ ਬਾਬਾ Fauja Singh ਇਹ ਪਹਿਲਾ ਸ਼ਖਸ ਬਣਿਆ ਸੀਗਾ ਜਿਹਨੇ ਏਡੀ ਵੱਡੀ ਦੌੜ ਨੂੰ ਇੰਨੇ ਥੋੜੇ ਸਮੇਂ ਅੰਦਰ ਜਿੱਤਿਆ ਸੀ ਤੇ ਉਮਰ ਦੇਖੋ ਇੱਕ ਸੌ ਇੱਕ ਸਾਲ ਹੈ। ਕਿੰਨਾ ਸਰੀਰ ਸਾਂਭਿਆ ਹੋਣਾ, ਕਮਾਲ ਦੀ ਗੱਲ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਰੇਸ ਹੋਈ ਸੀ, ਇਹ ਦੌੜ ਹੋਈ ਸੀਗੀ। ਆਹੀ ਦੌੜ ਜਦੋਂ ਦੋ ਹਜ਼ਾਰ ਤਿੰਨ ਦੇ ਵਿੱਚ ਖੇਡੀ ਗਈ ਤੇ ਇਹੀ ਦੌੜ ਜਿਹੜੀ ਸੀਗੀ ਬਾਬਾ Fauja Singh ਹੋਣਾ ਨੇ ਕਦੇ ਛੇ ਘੰਟੇ ਦੋ ਮਿੰਟ ਵਿੱਚ ਜਿੱਤੀ। ਜਦੋਂ ਇਹੀ ਦੌੜ ਕੈਨੇਡਾ ਦੀ ਧਰਤੀ ਤੇ ਹੁੰਦੀ ਹੈ ਤੇ ਉਹਨਾਂ ਨੇ ਪੰਜ ਘੰਟੇ ਚਾਲੀ ਮਿੰਟ ਵਿੱਚ ਇਸ ਦੌੜ ਨੂੰ ਜਿੱਤਿਆ ਸੀ। ਹੁਣ ਸਾਨੂੰ ਇਹ ਸੋਚਣਾ ਚਾਹੀਦਾ ਹੈ, ਅੱਜ ਉਮਰ ਛੋਟੀ ਹੁੰਦੀ ਹੈ, ਜਵਾਨੀ ਅਵਸਥਾ 'ਚ ਬੰਦਾ ਹੁੰਦਾ, ਪਰ ਉਹ ਕਹਿੰਦਾ ਮੇਰਾ ਸਰੀਰ ਨਹੀਂ ਚੱਲਦਾ, ਉਹ ਕਹਿੰਦਾ ਮੈਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ। ਉਹਦਾ ਕਾਰਨ ਅੱਜ ਅਸੀਂ ਗਰਾਊਂਡ ਦੇ ਨਾਲੋਂ ਟੁੱਟ ਗਏ ਹਾਂ, ਖੇਡਾਂ ਦੇ ਨਾਲੋਂ ਟੁੱਟ ਗਏ ਹਾਂ। ਸਾਨੂੰ ਸਤਿਗੁਰ ਜੀ ਨੇ ਖੇਡਾਂ ਨਾਲ ਜੋੜਿਆ ਸੀ, ਗਰਾਊਂਡ ਨਾਲ ਜੋੜਿਆ ਸੀ। ਗਰਾਊਂਡ ਨਾਲ ਜੁੜੋਗੇ, ਨਸ਼ੇ ਪੱਤਿਆਂ ਤੋਂ ਦੂਰ ਰਹੋਗੇ, ਮਾੜੀ ਸੰਗਤ ਤੋਂ ਦੂਰ ਰਹੋਗੇ ਤੇ ਆਪਣਾ ਸਰੀਰ ਰਿਸ਼ਟ ਪੁਸ਼ਟ ਰੱਖੋਗੇ, ਚੜ੍ਹਦੀ ਕਲਾ ਚ ਰਹੋਗੇ, ਐਕਟਿਵ ਰਹੋਗੇ। ਸੋ ਛੋਟੀ ਜਿਹੀ ਗੱਲ ਮੇਰਾ ਸੁਣਾਉਣ ਦਾ ਅੱਜ ਦਾ ਇਹ ਮਕਸਦ ਸੀ ਕਿ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਇੱਕ ਸੌ ਇੱਕ ਸਾਲ ਦੀ ਉਮਰ ਦੇ ਵਿੱਚ ਬਾਬਾ Fauja Singh ਹੋਣਾ ਨੇ ਆਪਣੇ ਜੀਵਨ ਦੇ ਅੰਦਰ ਲੰਡਨ ਦੇ ਵਿੱਚ ਪੱਚੀ ਕਿਲੋਮੀਟਰ ਦੀ ਦੌੜ ਨੂੰ ਸੱਤ ਘੰਟੇ ਉਣੰਜਾ ਮਿੰਟ ਵਿੱਚ ਤੈਅ ਕਰਨ ਵਾਲੇ ਪਹਿਲੇ ਸ਼ਖਸ ਬਣੇ ਸੀ। ਸਿੱਖਾਂ ਨੂੰ ਮਾਣ ਹੋਣਾ ਚਾਹੀਦਾ ਆ ਕਿ ਸਾਡੇ ਕੋਲ ਇੱਦਾਂ ਦੇ ਬਜ਼ੁਰਗ ਸੀ, ਸਾਡੇ ਕੋਲ ਇੱਦਾਂ ਦੇ ਰੋਲ ਮਾਡਲ ਨੇ ਜਿਨ੍ਹਾਂ ਨੂੰ ਦੇਖ ਕੇ ਸਾਡੀ ਨੌਜਵਾਨੀ ਸਿੱਖੇ ਕੁਝ। ਜਿਹੜੇ ਨੌਜਵਾਨ ਅੱਜ ਨਸ਼ਿਆਂ ਦੇ ਵਿੱਚ ਆਪਣਾ ਜੀਵਨ, ਆਪਣਾ ਸਰੀਰ ਤਬਾਹ ਕਰ ਚੁੱਕੇ ਆ, ਜਦੋਂ ਇਹਨਾਂ ਵੱਲ ਦੇਖਣਗੇ, ਇਹਨਾਂ ਦਾ ਜੀਵਨ ਪੜ੍ਹਨਗੇ ਤੇ ਸਾਨੂੰ ਸ਼ਰਮ ਆਏਗੀ ਕਿ ਇੱਕ ਸੌ ਇੱਕ ਸਾਲ ਦੀ ਉਮਰ ਵਿੱਚ ਵੀ ਬਾਬਾ Fauja Singh ਹੋਣਾ ਨੇ ਪੱਚੀ ਕਿਲੋਮੀਟਰ ਦੀ ਦੌੜ ਨੂੰ ਜਿੱਤਿਆ ਤੇ ਅਸੀਂ ਅੱਜ ਪੱਚੀ ਸਾਲ ਦੀ ਉਮਰ ਵਿੱਚ ਆਪਣੇ ਸਰੀਰ ਦਾ ਕੀ ਹਾਲ ਕਰ ਲਿਆ ਹੈ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਸਮਝ ਆਵੇ, ਜਿਹੜੇ ਅੱਜ ਬੱਚੇ ਨਸ਼ਿਆਂ ਵੱਲ ਤੁਰੇ ਹੋਏ ਆ, ਉਹ ਆਪਣਾ ਜੀਵਨ ਨਸ਼ਿਆਂ 'ਚ ਤਬਾਹ ਨਾ ਕਰੇ। ਗਰਾਊਂਡ ਨਾਲ ਜੁੜੋ, ਗੇਮਾਂ ਨਾਲ ਜੁੜੋ, ਤਾਂ ਕਿ ਸਾਡਾ ਇਹ ਜਿਹੜਾ ਸਰੀਰ ਹੈ ਇਹ ਤੰਦਰੁਸਤ ਰਹੇ। ਸਤਿਗੁਰ ਦਾਤਾ ਕਿਰਪਾ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।